ਜਦੋਂ ਕੋਲ ਵੀ ਕੁਛ ਨਾ ਹੋਵੇ ਤੇ ਅਗਾਂਹ ਵੀ ਕੁਛ ਨਾ ਦਿਖਦਾ ਹੋਵੇ, ਫਿਰ ਤਾਂ ਰੱਬ ਹੀ ਰਾਖਾ। ਇਸੇ ਤਰ੍ਹਾਂ ਦਾ ਇਹ ਪਰਿਵਾਰ ਜੀਰਾ ਏਰੀਏ ਨਾਲ ਸੰਬੰਧਿਤ ਹੈ। ਇਹਨਾਂ ਨੂੰ ਤਰਸ ਖਾ ਕੇ ਸਕੂਲ ਵਿੱਚ ਇੱਕ ਕਮਰਾ ਸਕੂਲ ਸਟਾਫ ਵੱਲੋਂ ਦਿੱਤਾ ਗਿਆ। ਵਿਚਾਰੇ ਨਾਲ ਤਾਂ ਰਖਵਾਲੀ ਕਰਦੇ ਆ, ਨਾਲੇ ਉੱਥੇ ਹੀ ਰਹਿੰਦੇ ਆ। ਵਿਚਾਰੇ ਦਿਮਾਗ ਤੋਂ ਵੀ ਇਹ ਠੀਕ ਠਾਕ ਹੀ ਹਨ। ਛੋਟਾ ਬੇਟਾ ਕਹਿੰਦਾ ਜੀ ਘਰ ਦੀ ਹਾਲਤ ਮਾੜੀ ਆ, ਕਹਿੰਦਾ ਜੀ ਬੋਤਲਾਂ ਚੁੱਕਦਾ, ਉਹਦੇ ਨਾਲ ਜੋ ਪੈਸੇ ਬਣਦੇ ਆ ਉਹਦੇ ਨਾਲ ਰਾਸ਼ਨ ਲੈ ਆਉਣਾ। ਵੱਡੇ ਮੁੰਡੇ ਦੀ ਬਾਂਹ ਟੁੱਟੀ ਹੋਈ ਹੈ, ਉਹਦੇ ਤੋਂ ਹੀ ਵਿਚਾਰੇ ਤੋਂ ਕੋਈ ਕੰਮ ਨਹੀਂ ਹੁੰਦਾ। ਇਹਨਾਂ ਦਾ ਪਿਤਾ ਦਿਹਾੜੀ ਕਰਦਾ ਸੀ, ਪੈੜ ਤੋਂ ਡਿੱਗ ਪਿਆ, ਜਿਹਦੇ ਕਰਕੇ ਸਿਰ 'ਚ ਸੱਟ ਲੱਗ ਗਈ ਤੇ ਅੱਖਾਂ ਦੀ ਰੌਸ਼ਨੀ ਚਲੀ ਗਈ। ਉਹ ਵੀ ਵਿਚਾਰਾ ਬੱਜੋ ਰੱਤਾ, ਉਹਦੇ ਤੋਂ ਵੀ ਕੋਈ ਕੰਮ ਨਹੀਂ ਹੁੰਦਾ। ਮਾਤਾ ਕਹਿੰਦੀ ਮੈਂ ਮਾੜਾ ਮੋਟਾ ਕਰਦੀ ਆ, ਜਿਹਦੇ ਨਾਲ ਮੈਂ ਵੀ ਕੁਛ ਲਿਆਉਣੀ ਆ, ਪਰ ਸਾਡੇ ਘਰ ਦੇ ਹਾਲਾਤ ਬਹੁਤ ਮਾੜੇ ਆ। ਜੇ ਸਕੂਲ ਵਾਲੇ ਨਾ ਹੁੰਦੇ ਤਾਂ ਸਾਡਾ ਕੋਈ ਨਹੀਂ ਸੀ। ਅਸੀਂ ਧੰਨਵਾਦ ਕਰਦੇ ਹਾਂ ਸਕੂਲ ਸਟਾਫ ਦਾ ਵੀ, ਜਿਨ੍ਹਾਂ ਨੇ ਇਹਨਾਂ ਦਾ ਭਲਾ ਸੋਚਿਆ, ਤੇ ਉਮੀਦ ਕਰਦੇ ਹਾਂ ਕਿ ਜੇ ਕੋਈ ਵੀ ਵੀਰ ਜਾਂ ਭੈਣ ਇਹਨਾਂ ਦੇ ਗੁਜ਼ਾਰੇ ਲਈ ਇਹਨਾਂ ਨੂੰ ਸੇਵਾ ਭੇਜਣੀ ਚਾਹੁੰਦਾ ਹੈ ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।